ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਸ ਲੱਖ ਤੱਕ ਦਾ ਇਲਾਜ ਤੁਸੀਂ ਕਿਵੇਂ ਫ੍ਰੀ ਕਰਾ ਸਕਦੇ ਹੋ, ਉਹਦੇ ਬਾਰੇ ਨੌਲੇਜ ਦੇਣੀ ਹੈ ਜੀ। ਜਿਵੇਂ ਤੁਸੀਂ ਪੰਜ ਲੱਖ ਤੱਕ ਦਾ ਇਲਾਜ ਫ੍ਰੀ ਕਰਾ ਸਕਦੇ ਸੀਗੇ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਕਾਰਡ ਬਣੇ ਸੀ ਆਯੁਸ਼ਮਾਨ ਯੋਜਨਾ ਦੇ ਤਹਿਤ, ਉਸੇ ਤਰ੍ਹਾਂ ਆਪਣੀ ਪੰਜਾਬ ਗਵਰਨਮੈਂਟ ਵੀ ਇਹਨਾਂ ਨੇ ਅਨਾਉਂਸਮੈਂਟ ਕਰ ਦਿੱਤੀ ਹੈ ਜੀ, ਦਸ ਲੱਖ ਤੱਕ ਤੁਸੀਂ ਇਲਾਜ ਫ੍ਰੀ ਕਰਾ ਸਕਦੇ ਹੋਗੇ। ਉਹਦੇ ਵਿੱਚ ਆਪਣੇ ਚਾਰ ਸਵਾਲ ਹੈ, ਤੁਹਾਡੇ ਚਾਰੇ ਸਵਾਲਾਂ ਦਾ ਆਪਾਂ ਨਾ ਸਹੀ ਜਵਾਬ ਦੇ ਦਾਂਗੇ। ਇਹਦੇ ਵਿੱਚ ਜੇ ਪਹਿਲੀ ਗੱਲ ਕਰੀਏ ਆਪਾਂ ਵੀ ਇਲਾਜ ਕੌਣ-ਕੌਣ ਕਰਵਾ ਸਕਦਾ, ਇਲਾਜ ਇਹਨਾਂ 'ਚ ਜਿਹੜੇ ਵੀ ਪੰਜਾਬ 'ਚ ਰਹਿੰਦੇ ਨੇ ਲੋਕ, ਉਹ ਸਾਰੇ ਹੀ ਕਰਵਾ ਸਕਦੇ ਆ। ਕਿਸੇ ਕੋਲੇ ਚਾਹੇ ਪੈਲੀ ਵੱਧ ਹੋਵੇ, ਚਾਹੇ ਘੱਟ ਹੋਵੇ, ਕੋਈ ਚਾਹੇ ਤੁਸੀਂ ਆਪਦਾ ਰਿਟਰਨਾਂ ਭਰਦੇ ਹੋ, ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਇਹ ਹਰ ਇੱਕ ਬੰਦੇ ਦਾ ਬਣੂ ਤੇ ਹਰ ਇੱਕ ਬੰਦਾ ਇਲਾਜ ਕਰਾ ਸਕਦਾ। ਇਹਦੇ ਵਿੱਚ ਕੀ ਹੈ, ਇਹ 'ਚ ਦਸ ਲੱਖ ਤੱਕ ਇਲਾਜ ਨੇ। ਜਿਵੇਂ ਆਯੁਸ਼ਮਾਨ ਦੇ ਵਿੱਚ ਹੁੰਦਾ ਸੀਗਾ ਕਿ ਛੋਟੇ ਜਿਹੜੇ ਇਲਾਜ ਹੁੰਦੇ ਸੀ, ਜ਼ਿਆਦਾਤਰ ਹਸਪਤਾਲਾਂ ਦੇ ਵਿੱਚ ਉਹਨੂੰ ਜਵਾਬ ਦੇ ਦਿੱਤਾ ਜਾਂਦਾ ਸੀ ਵੀ ਇਹ ਇਲਾਜ ਇਹਦੇ ਵਿੱਚ ਹੈ ਨਹੀਂ ਕਾਰਡ ਦੇ। ਤੇ ਇਸ ਦੇ ਵਿੱਚ ਇਹਨਾਂ ਨੇ ਇੱਕ ਪੋਜ਼ਿਟਿਵ ਪੁਆਇੰਟ ਇਹ ਦਿੱਤਾ ਵੀ ਇਹਦੇ ਵਿੱਚ ਸਾਰੇ ਛੋਟੇ ਤੋਂ ਲੈ ਕੇ ਵੱਡੇ ਇਲਾਜ ਸਾਰੇ ਹੋਣਗੇ, ਜਿਹੜੇ ਕਿ ਦਸ ਲੱਖ ਅਮਾਉਂਟ ਦੇ ਵਿੱਚ ਕਵਰ ਹੁੰਦੇ ਨੇ। ਦੂਸਰੀ ਗੱਲ ਹੈ ਜੀ, ਇਹ ਸ਼ੁਰੂ ਕਦੋਂ ਤੋਂ ਹੋਣਾ? ਸਰਕਾਰ ਦੀਆਂ ਹਦਾਇਤਾਂ ਦੇ ਹਿਸਾਬ ਨਾਲ, ਉਹਨਾਂ ਦੀ ਜਿਹੜੀ ਉਹਨਾਂ ਨੇ ਸਪੀਚ ਦਿੱਤੀ ਆ ਮੰਤਰੀ ਸਾਹਿਬ ਨੇ, ਉਹਨਾਂ ਦੇ ਹਿਸਾਬ ਨਾਲ ਦੋ ਅਕਤੂਬਰ ਤੋਂ ਇਹ ਸਟਾਰਟ ਹੋ ਜਾਣਾ। ਵੈਸੇ ਦੋ ਅਕਤੂਬਰ ਤੋਂ ਖਿੱਚਦੇ ਖਿੱਚਦੇ ਇਹ ਪੱਚੀ ਦੇ ਲਾਸਟ ਤੱਕ ਚਲੇ ਜਾਣੇ ਆ, ਪਰ ਫਿਰ ਵੀ ਜਿਹੜਾ ਇਹਨਾਂ ਦੇ ਹਿਸਾਬ ਨਾਲ ਹੈ ਵੀ ਦੋ ਹਜ਼ਾਰ ਪੱਚੀ ਦੇ ਐਂਡ ਦੇ ਵਿੱਚ ਇਹ ਕਾਰਡ ਬਣਨੇ ਸਟਾਰਟ ਹੋ ਜਾਣੇ। ਤੀਸਰੀ ਜਿਹੜੀ ਗੱਲ ਹੈ ਜੀ, ਕਿਸ ਦਾ ਕਾਰਡ ਬਣੇਗਾ? ਹੁਣ ਕਾਰਡ ਉਹੀ ਗੱਲ ਆ ਗਈ ਵੀ ਗਰੀਬ ਅਮੀਰ, ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਰੱਖਿਆ ਗਿਆ। ਇਹ ਕਾਰਡ ਸਭ ਦਾ ਹੀ ਬਣਨਾ ਹੈ, ਠੀਕ ਹੈ ਜੀ। ਸਿਰਫ ਆਧਾਰ ਕਾਰਡ ਦੇ ਉੱਤੇ ਇਹ ਕਾਰਡ ਬਣ ਜਾਣਾਗਾ। ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੇ ਡਾਕੂਮੈਂਟ, ਲੋੜੀਂਦੇ ਦਸਤਾਵੇਜ਼, ਦਸਤਾਵੇਜ਼ਾਂ ਦੇ ਵਿੱਚ ਕੀ ਹੈ ਜੀ, ਤੁਹਾਡਾ ਸਿਰਫ ਆਧਾਰ ਕਾਰਡ ਲੱਗੇਗਾ, ਕੋਈ ਤੁਹਾਨੂੰ ਜੇ ਫਾਰਮ ਦੀ ਲੋੜ ਨਹੀਂ ਹੈ, ਕੋਈ ਕਿਸੇ ਹੋਰ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਦਸਤਾਵੇਜ਼ ਦੀ ਲੋੜ ਨਹੀਂ ਪੈਣੀ। ਹੁਣ ਜੇ ਆਪਾਂ ਹਸਪਤਾਲਾਂ ਦੀ ਗੱਲ ਕਰੀਏ ਜੀ, ਇਹਦੇ ਵਿੱਚ ਸਰਕਾਰੀ ਹਸਪਤਾਲ ਤਾਂ ਸਾਰੇ ਹੈਗੇ ਨੇ, ਪਲੱਸ ਇਹਦੇ ਵਿੱਚ ਪੰਜ ਸੌ ਸੱਤਰ ਤੋਂ ਪਲੱਸ ਨਿੱਜੀ ਹਸਪਤਾਲ, ਜਿਹਦੇ ਵਿੱਚ ਪੀਜੀਆਈ ਚੰਡੀਗੜ੍ਹ ਸਤਾਰਾਂ ਸੈਕਟਰ ਦੇ ਵਿੱਚ ਵੀ ਜੋ ਇੱਕ ਦੋ ਹਸਪੀਟਲ ਹੈਗੇ ਨੇ ਵੱਡੇ, ਉਹ ਵੀ ਇਹਦੇ ਵਿੱਚ ਇਨਕਲੂਡ ਕੀਤੇ ਗਏ ਨੇ। ਮਤਲਬ ਇਹ ਆਪਣੇ ਵਾਸਤੇ ਬਹੁਤ ਚੰਗੀ ਖਬਰ ਹੈ ਵੀ ਚਲੋ ਕਿਸੇ ਨੂੰ ਐਡੀ ਵੱਡੀ ਬਿਮਾਰੀ ਨਾ ਲੱਗੇ ਜਾਂ ਕਿਸੇ ਨੂੰ ਇਹ ਚੀਜ਼ ਦੀ ਲੋੜ ਨਾ ਪਵੇ, ਪਰ ਜੇ ਆਪਾਂ ਨੂੰ ਕੋਈ ਸੁਵਿਧਾ ਮਿਲ ਰਹੀ ਹੈ ਤਾਂ ਉਹ ਆਪਾਂ ਨੂੰ ਲੈਣੀ ਚਾਹੀਦੀ ਆ। ਗੌਰਮੈਂਟ ਦੀ ਇਹ ਸਕੀਮ ਬਹੁਤ ਵਧੀਆ ਲੱਗੀ। ਜੇਕਰ ਇਹ ਆਪਣਾ ਇਲਾਜ ਵਾਲੇ ਕਾਰਡ ਬਣਦੇ ਨੇ ਤੇ ਜਿਹੜੇ ਲੋੜਵੰਦ ਨੇਗੇ, ਜਿਹੜੇ ਪੈਸਾ ਲਾਉਣ ਨੂੰ, ਮਤਲਬ ਉਹਨਾਂ ਕੋਲ ਪੈਸਾ ਲਾਉਣ ਨੂੰ, ਇਲਾਜ ਕਰਾਉਣ ਨੂੰ ਬੰਦੇ ਬੈਠੇ ਨੇ, ਉਹ ਇਸ 'ਚ ਫ੍ਰੀ ਇਲਾਜ ਕਰਾ ਸਕਦੇ ਨੇ। ਵੀਡੀਓ ਅੱਗੇ ਤੁਸੀਂ ਸ਼ੇਅਰ ਕਰ ਦਿਓ ਜੀ। ਦੂਸਰਾ, ਗੌਰਮੈਂਟ ਦੀ ਸਕੀਮ ਇਹ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ।